ਇਹ ਹੈ ਭਾਰਤ ਦਾ ਬੇਹੱਦ ਹੀ ਅਜੀਬੋ-ਗਰੀਬ ਸੂਬਾ। ਪਤਨੀ ਹੋ ਜਾਵੇ ਗਰਭਵਤੀ ਤਾਂ ਪਤੀ ਕਰਾ ਲੈਂਦਾ ਹੈ ਦੂਜਾ ਵਿਆਹ। ਜਾਣੋ ਕਿੰਨਾ ਕਾਰਨਾਂ ਕਰਕੇ ਸਾਲਾਂ ਤੋਂ ਚਲਦੀ ਆ ਰਹੀ ਹੈ ਇੱਥੇ ਇਹ ਪਰੰਪਰਾ। ਕਦੇ ਸੁਣਿਆ ਹੈ ਕਿ ਪਤਨੀ ਦੇ ਗਰਭਵਤੀ ਹੋ ਜਾਣ ਤੇ ਪਤੀ ਦੇ ਵੱਲੋਂ ਦੂਜਾ ਵਿਆਹ ਕਰਵਾ ਲਿਆ ਜਾਂਦਾ ਹੈ? ਹਾਲਾਂਕਿ ਅਜਿਹਾ ਅਸੀਂ ਕਦੇ ਨਹੀਂ ਸੁਣਿਆ ਤੇ ਨਾ ਹੀ ਕਦੇ ਦੇਖਿਆ ਹੋਵੇਗਾ। ਪਰ ਇੱਕ ਅਜਿਹੇ ਸੂਬੇ ਦੇ ਬਾਰੇ ਅਸੀਂ ਅੱਜ ਤੁਹਾਨੂੰ ਦੱਸਣ ਲੱਗੇ ਹਾਂ ਜਿੱਥੇ ਪਹਿਲੀ ਪਤਨੀ ਅਗਰ ਗਰਭਵਤੀ ਹੋ ਜਾਵੇ ਤਾਂ ਪਤੀ ਦੇ ਵੱਲੋਂ ਦੂਜਾ ਵਿਆਹ ਕਰਵਾ ਲਿਆ ਜਾਂਦਾ ਹੈ। ਹਾਲਾਂਕਿ ਕਿਸੇ ਵੀ ਵਿਅਕਤੀ ਦੇ ਜੀਵਨ ਦੇ ਵਿੱਚ ਵਿਆਹ ਨੂੰ ਬਹੁਤ ਹੀ ਮਹੱਤਵਪੂਰਨ ਮੰਨਿਆ ਜਾਂਦਾ ਹੈ। ਖਾਸ ਕਰਕੇ ਹਿੰਦੂ ਧਰਮ ਦੇ ਵਿੱਚ ਵਿਆਹ ਨੂੰ ਸਭ ਤੋਂ ਪਵਿੱਤਰ ਮੰਨਿਆ ਜਾਂਦਾ ਹੈ। ਭਾਰਤੀ ਕਾਨੂੰਨ ਦੇ ਵਿੱਚ ਵੀ ਹਿੰਦੂ ਧਰਮ ਦੇ ਅਨੁਸਾਰ ਇੱਕ ਵਿਆਹ ਦੀ ਪ੍ਰਥਾ ਨੂੰ ਮਾਨਤਾ ਦਿੱਤੀ ਜਾਂਦੀ ਹੈ। ਪਰ ਭਾਰਤ ਦੇ ਵਿੱਚ ਇੱਕ ਅਜਿਹਾ ਸੂਬਾ ਹੈ ਜਿੱਥੇ ਮਰਦ ਆਸਾਨੀ ਦੇ ਨਾਲ ਦੂਜੀ ਵਾਰ ਵਿਆਹ ਕਰਵਾ ਲੈਂਦਾ ਹੈ। ਇਸ ਵਿਆਹ ਦੀ ਇਜਾਜ਼ਤ ਮਰਦ ਨੂੰ ਉਸ ਦੀ ਪਹਿਲੀ ਪਤਨੀ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਦਿੱਤੀ ਜਾਂਦੀ ਹੈ। ਇਹ ਵਿਆਹ ਇੱਕ ਖਾਸ ਮਕਸਦ ਵਾਸਤੇ ਕੀਤਾ ਜਾਂਦਾ ਹੈ। ਜਨਮਾਂ ਜਨਮਾਂ ਤੱਕ ਇੱਕ ਦੂਜੇ ਦਾ ਸਾਥ ਦੇਣ ਦਾ ਵਾਅਦਾ ਕਰਨ ਵਾਲਾ ਪਤੀ ਪਤਨੀ ਦੇ ਗਰਭਵਤੀ ਹੁੰਦੇ ਹੀ ਦੂਜਾ ਵਿਆਹ ਕਰਵਾ ਲੈਂਦਾ ਹੈ। ਇਸ ਵਿਆਹ ਤੋਂ ਬਾਅਦ ਦੋਵੇਂ ਪਤਨੀਆਂ ਇੱਕੋ ਹੀ ਘਰ ਦੇ ਵਿੱਚ ਰਹਿੰਦੀਆਂ ਅਤੇ ਸਮਾਜ ਵੀ ਉਹਨਾਂ ਨੂੰ ਕੁਝ ਨਹੀਂ ਕਹਿੰਦਾ। ਇਹਨਾਂ ਲੋਕਾਂ ਦੇ ਅਜਿਹਾ ਕਰਨ ਦਾ ਇੱਕ ਬਹੁਤ ਹੀ ਖਾਸ ਕਾਰਨ ਹੈ ਅਤੇ ਉਹ ਕਾਰਨ ਹੈ ਪਾਣੀ। ਜੀ ਹਾਂ, ਪਾਣੀ ਹੀ ਅਜਿਹਾ ਕਾਰਨ ਹੈ ਜਿਸ ਕਰਕੇ ਗਰਭਵਤੀ ਪਤਨੀਆਂ ਵੀ ਖੁਸ਼ੀ-ਖੁਸ਼ੀ ਆਪਣੇ ਪਤੀ ਨੂੰ ਦੁਬਾਰਾ ਵਿਆਹ ਕਰਨ ਦੀ ਇਜਾਜ਼ਤ ਦੇ ਦਿੰਦੀਆਂ। ਤੁਸੀਂ ਸਾਰੇ ਸੋਚ ਰਹੇ ਹੋਵੋਗੇ ਕਿ ਇਸ ਦਾ ਕਾਰਨ ਪਾਣੀ ਕਿਉਂ ਹੈ? ਜੀ ਹਾਂ, ਇਸ ਦਾ ਕਾਰਨ ਸੱਚਮੁੱਚ ਹੀ ਪਾਣੀ ਹੈ। rajasthan ਦੇ badhmer ਜ਼ਿਲ੍ਹੇ ਦੇ ਵਿੱਚ ਪਤਨੀ ਸਿਰਫ ਪਾਣੀ ਦੀ ਖਾਤਰ ਆਪਣੇ ਪਤੀ ਦਾ ਦੂਜਾ ਵਿਆਹ ਕਰਵਾ ਦਿੰਦੀ ਹੈ। rajasthan ਦੇ badhmer ਜ਼ਿਲ੍ਹੇ ਦੇ ਪਿੰਡ ਡੇਰਾਸਰ ਦੇ ਵਿੱਚ ਸਦੀਆਂ ਤੋਂ ਇੱਕ ਅਜੀਬ ਪਰੰਪਰਾ ਚੱਲੀ ਆ ਰਹੀ ਹੈ। ਇਸ ਪਿੰਡ ਦੇ ਵਿੱਚ ਜਦੋਂ ਵੀ ਕਿਸੇ ਮਰਦ ਦੀ ਪਤਨੀ ਗਰਭਵਤੀ ਹੁੰਦੀ ਹੈ ਤਾਂ ਉਸ ਦਾ ਪਤੀ ਦੁਬਾਰਾ ਵਿਆਹ ਕਰਵਾ ਲੈਂਦਾ ਹੈ। ਉਸ ਦੇ ਦੂਜੇ ਵਿਆਹ ਦੇ ਲਈ ਉਸ ਦੀ ਪਹਿਲੀ ਪਤਨੀ ਜਾਂ ਫਿਰ ਪਿੰਡ ਦੇ ਕਿਸੇ ਵੀ ਵਿਅਕਤੀ ਦੇ ਵੱਲੋਂ ਕੋਈ ਵੀ ਇਤਰਾਜ਼ ਜੋ ਹੈ ਨਹੀਂ ਪ੍ਰਗਟਾਇਆ ਜਾਂਦਾ। ਦਰਅਸਲ ਇਸ ਖੇਤਰ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਘਾਟ ਹੈ। ਅਜਿਹੇ ਦੇ ਵਿੱਚ ਔਰਤਾਂ ਨੂੰ ਪਾਣੀ ਲੈਣ ਦੇ ਲਈ ਲੰਬੀ ਲੰਬੀ ਲਾਈਨ ਦੇ ਵਿੱਚ ਲੱਗਣਾ ਪੈਂਦਾ ਅਤੇ ਬਹੁਤ ਦੂਰੀ ਦੇ ਵਿੱਚ ਜਾ ਕੇ ਜਿਹੜਾ ਹੈਗਾ ਪਾਣੀ ਲਿਆਉਣਾ ਪੈਂਦਾ। ਪਰ ਜਦੋਂ ਕੋਈ ਔਰਤ ਗਰਭਵਤੀ ਹੋ ਜਾਂਦੀ ਹੈ ਤਾਂ ਉਹ ਪਾਣੀ ਲੈਣ ਵਾਸਤੇ ਇੰਨੀ ਦੂਰ ਨਹੀਂ ਜਾ ਸਕਦੀ, ਜਿਸ ਕਾਰਨ ਉਸ ਦੇ ਪਤੀ ਨੂੰ ਦੁਬਾਰਾ ਵਿਆਹ ਕਰਨਾ ਪੈਂਦਾ ਹੈ। ਇੱਥੇ ਪੀਣ ਵਾਲੇ ਪਾਣੀ ਦੀ ਬਹੁਤ ਜ਼ਿਆਦਾ ਘਾਟ ਹੈ। ਅਜਿਹੀ ਸਥਿਤੀ ਦੇ ਵਿੱਚ ਸਿਰਫ ਔਰਤਾਂ ਹੀ ਪਾਣੀ ਲੈਣ ਦੇ ਲਈ ਦੂਰ-ਦੂਰ ਤੱਕ ਜਾਂਦੀਆਂ, ਪਰ ਜਦੋਂ ਕੋਈ ਔਰਤ ਗਰਭਵਤੀ ਹੋ ਜਾਂਦੀ ਹੈ ਤਾਂ ਉਸ ਲਈ ਪਾਣੀ ਲੈ ਕੇ ਆਉਣਾ ਬਹੁਤ ਮੁਸ਼ਕਿਲ ਹੁੰਦਾ ਹੈ ਅਤੇ ਫਿਰ ਉਸ ਦੇ ਪਤੀ ਨੂੰ ਦੁਬਾਰਾ ਵਿਆਹ ਕਰਨਾ ਪੈਂਦਾ ਹੈ ਤਾਂ ਜੋ ਘਰ ਦੇ ਵਿੱਚ paani di kami ਨਾ ਹੋਵੇ ਅਤੇ ਗਰਭਵਤੀ ਪਤਨੀ ਵੀ ਘਰ ਦੇ ਵਿੱਚ ਆਰਾਮ ਦੇ ਨਾਲ ਰਹਿ ਸਕੇ। ਕੀ ਕਹਿਣਾ ਚਾਹੋਗੇ ਇਸ ajab gajab ਕਹਾਣੀ ਦੇ ਬਾਰੇ, ਇਸ ਸੱਚ ਦੇ ਬਾਰੇ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਆਪਣੇ ਵਿਚਾਰ।